ਜੀ, ਮੈਂ ਕਰਮਜੀਤ ਸਿੰਘ, ਮੈਂ ਰਾਤ ਉੱਤੇ ਸੁੱਤਾ ਸੀ ਤੇ ਕੋਈ ਰਾਤ 1:30 ਵਜੇ ਦੇ ਕਰੀਬ 6-7 ਬੰਦੇ ਹਥਿਆਰ ਲੈ ਕੇ ਸਭ ਮੇਰੇ ਬਜ਼ੁਰਗ ਨੂੰ ਤੇ ਮੇਰੀ ਵਾਈਫ ਨੂੰ ਲੁੱਟ ਖੋਹ ਦਾ ਅੰਜਾਮ ਦਿੱਤਾ ਤੇ ਲੁੱਟਣ ਤੋਂ ਬਾਅਦ ਹੋਰ ਮੰਗ ਕੀਤੀ। ਨਾ ਮੰਗ ਪੂਰੀ ਕਰਨ ਤੇ ਮੇਰੀ ਵਾਈਫ ਤੇ ਉਹਨਾਂ ਨੇ ਹਮਲਾ ਕੀਤਾ। ਲੱਤ ਟੁੱਟ ਗਈ, ਬਾਂਹ ਦੀ ਵੀ ਹੱਡੀ ਟੁੱਟ ਗਈ। ਉਹ ਹੁਣ ਵੇਵਲ ਹਸਪੀਟਲ ਐਡਮਿਟ ਨੇ ਤੇ ਮੈਂ ਪੁਲਿਸ ਕੋਲੋਂ ਇਹੀ ਮੰਗ ਚਾਹੁੰਦਾ ਕਿ ਸਾਨੂੰ ਇਨਸਾਫ ਦੀ ਮੰਗ ਕੀਤਾ ਜਾਵੇ।
ਰਾਤ ਕਿੰਨੇ ਕੁ ਵਜੇ ਦੇ ਕਰੀਬ ਇਹ ਆਏ ਆ?
ਰਾਤ 1 ਵਜੇ ਆਏ ਆ ਤੇ 2 ਵਜੇ ਗਏ, 1 ਘੰਟਾ ਪੂਰਾ ਉਹ।
ਕੀ ਕੀ ਲੈ ਗਏ ਨੇ, ਕੁਛ ਅੰਦਾਜ਼ਾ?
ਅੰਦਾਜ਼ਾ ਦੋ ਫੋਨ ਲੈ ਗਏ ਆ ਜੀ, 4-5 ਹਜ਼ਾਰ ਦੀ ਨਕਦੀ ਲੈ ਗਏ ਆ ਤੇ ਮੇਰੀ ਵਾਈਫ ਦੀਆਂ ਤੇ ਮੇਰੀ ਮਦਰ ਦੀਆਂ ਵਾਲੀਆਂ ਲੈ ਗਏ।
ਕਿੰਨੇ ਕਿੰਨੇ ਗ੍ਰਾਮ ਦੀਆਂ ਜਾਂ ਤੋਲੇ ਦੀਆਂ ਸੀਗੀਆਂ ਇਹ?
ਲਗਭਗ 4-5 ਗ੍ਰਾਮ ਦੀਆਂ ਹੋਣਗੀਆਂ ਦੋਨੋਂ।
ਲੁਟੇਰਿਆਂ ਦੇ ਕੋਲ ਕਿਸ ਤਰ੍ਹਾਂ ਦੇ ਹਥਿਆਰ ਸਨ?
ਲੁਟੇਰਿਆਂ ਦੇ ਕੋਲ ਇੱਕ ਕੋਲ ਰਿਵਾਲਵਰ ਸੀ ਤੇ ਬਾਕੀਆਂ ਕੋਲ ਕੁਝ ਦਾਤ, ਕੁਝ ਬੇਸਬਾਲ ਤੇ ਇਦਾਂ ਦੇ ਹਥਿਆਰ ਸੀ।
ਅੱਜ ਤੜਕਸਾਰ ਬਹੁਤ ਮਾੜੀ ਘਟਨਾ ਹੋਈ ਮੇਰੇ ਹਲਕੇ ਦੇ ਵਿੱਚ, ਪਿੰਡ ਫਿਰੋਜ਼ ਔਲੀਆ। ਬੱਗਾ ਸਿੰਘ ਨਾਮ ਦਾ ਸਾਡੇ ਵੀਰ, ਇਹਨਾਂ ਦੇ ਘਰ ਕੁਝ ਅਣਪਛਾਤੇ ਲੋਕ ਜਿਨ੍ਹਾਂ ਨੇ ਆ ਕੇ ਘਰ ਤੇ ਬਹੁਤ ਵੱਡਾ ਹਮਲਾ ਕੀਤਾ ਤੇ ਚਾਬੀ ਲੈ ਕੇ ਦਰਵਾਜ਼ਾ ਖੋਲ੍ਹਿਆ। ਨੂੰਹ ਰਾਣੀ ਜਾਗ ਰਹੀ ਸੀ ਤੇ ਨੂੰਹ ਰਾਣੀ ਕੋਲੋਂ ਅੰਦਰਲਾ ਦਰਵਾਜ਼ਾ ਖੁਲ੍ਹਾਇਆ ਤੇ ਪਰਿਵਾਰ ਤੇ ਹਮਲਾ ਕਰ ਦਿੱਤਾ। ਮੈਂ ਹਸਪਤਾਲ ਵਿੱਚ ਪਹੁੰਚਿਆ ਕੁੜੀ ਦੇ ਕੋਲ, ਦਲਜੀਤ ਕੌਰ ਕੁੜੀ ਇਹਨਾਂ ਦੀ, ਤੇ ਦਲਜੀਤ ਕੌਰ ਦੀਆਂ ਲੱਤਾਂ ਵਿੱਚ ਹੀ ਫ੍ਰੈਕਚਰ ਕਰਤੀਆਂ ਤੇ ਬਾਹਾਂ ਫ੍ਰੈਕਚਰ ਕਰ ਦਿੱਤੀਆਂ, ਸਮਾਨ ਵੀ ਲੁੱਟ ਲਿਆ। ਬੇਤਾਸ ਤਸੀਹੇ ਦੇ ਕੇ ਕੁੜੀ ਨੂੰ ਬੇਹੋਸ਼ ਕਰਕੇ ਤੇ ਲੁੱਟ ਕੇ ਤੇ ਲੈ ਗਏ। ਪਿਆਰੇ ਸਾਥੀਓ, ਮੈਂ ਬੇਨਤੀ ਕਰਨਾ ਚਾਹੁੰਦਾ, ਇਹ ਪੰਜਾਬ ਦੀ ਜਿਹੜੀ ਪੁਲਿਸ ਹੈ, ਜੋ ਕਿ ਰਾਤ ਨੂੰ ਅੱਗੇ ਸਾਡੇ ਟਾਈਮ ਤੇ, ਸਰਕਾਰਾਂ ਦੇ ਟਾਈਮ ਤੇ ਰਾਤ ਨੂੰ ਗਸ਼ਤ ਹੁੰਦੀ ਸੀ, ਹਰ ਪਿੰਡ ਦੇ ਵਿੱਚ ਗੱਡੀਆਂ ਘੁੰਮਦੀਆਂ ਸੀ ਰਾਤ ਦੇ 12-12, 1-1, 2-2 ਵਜੇ ਤੱਕ। ਹੁਣ ਤੇ ਜਿਹੜੀ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਰਾਤ ਨੂੰ ਜਦੋਂ ਇਹ ਵਾਰਦਾਤ ਹੋਈ, ਉਹਦੇ 10-15 ਮਿੰਟ ਬਾਅਦ ਹੀ ਪਿੰਡ ਦੇ ਵਾਸੀ ਸਾਰੇ ਮੋਹਤਬਰ ਥਾਣੇ ਪਹੁੰਚ ਗਏ। ਇੱਕ ਘੰਟਾ ਲੱਗਾ ਦਰਵਾਜ਼ਾ ਖੁਲ੍ਹਾਉਣ ਨੂੰ, ਥਾਣੇ ਦਾ ਦਰਵਾਜ਼ਾ ਖੁਲ੍ਹਾਉਣ ਨੂੰ। ਥਾਣੇ ਦੇ ਅੰਦਰ ਕੋਈ ਬੰਦਾ ਨਹੀਂ ਸੀ, ਇੱਕ ਸਿਰਫ ਬੰਦਾ, ਇੱਕ ਮੁਲਾਜ਼ਮ ਸੀ ਤੇ ਉਹ ਕਹਿੰਦਾ, ਮੇਰੇ ਕੋਲ ਇੱਥੇ ਕੋਈ ਮੁਲਾਜ਼ਮ ਹੀ ਨਹੀਂ, ਮੈਂ ਕਿੱਥੇ ਜਾਵਾਂ?
ਦੋ ਬੰਦੇ ਇੱਥੇ।
ਇਹ ਹਾਲਾਤ ਨੇ ਅੱਜ ਥਾਣੇ ਦੇ ਹਾਲਾਤ ਬਣੇ ਪਏ ਨੇ। ਜੇ ਇਹਨਾਂ ਨੂੰ ਕਹੋ ਨਾ ਕਿਸੇ ਦੇ ਪਰਚਾ ਉੱਦਾਂ ਕਰਨਾ ਹੈ, ਇਹ ਫਟਾਫਟ 2 ਮਿੰਟ ਲਾਉਣਗੇ ਪਰਚਾ ਕਰਨ ਦੇ। ਤੇ ਅੱਜ ਇਹ ਸਾਡੇ ਇਲਾਕੇ ਦੇ ਵਿੱਚ ਐਡਮਿਨਿਸਟ੍ਰੇਸ਼ਨ ਦਾ ਇਹ ਹਾਲ ਹੈ ਕਿ ਇਹ ਵੇਖੋ ਕੀ ਹਾਲ ਹੋਇਆ, ਤਸੀਹਾ ਕੁੜੀ ਨੂੰ ਦੇ ਕੇ ਗਏ, ਨਾਲੇ ਲੁੱਟ ਕੇ ਲੈ ਗਿਆ, ਸੋਨਾ ਵੀ ਲੈ ਗਿਆ, ਨਾਲੇ ਲੱਤਾਂ ਬਾਹਾਂ ਵੀ ਤੋੜ ਗਿਆ।
ਇਹ ਹਾਲਾਤ ਨੇ। ਮੈਂ ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਕੀਤੀ ਹੈ ਜਦੋਂ ਮੇਰਾ ਧਰਨਾ ਸੀ ਤੇ ਅੱਜ ਵੀ ਕਰ ਰਿਹਾ, ਜੇ ਤੁਸੀਂ ਗਸ਼ਤ ਨੂੰ ਨਾ ਰਾਤ ਨੂੰ ਵਧਾਇਆ ਤੇ ਹਾਲਾਤ ਤੁਹਾਡੇ ਮਾੜੇ ਹੋਣਗੇ। ਜੇ ਲੋਕਾਂ ਨੇ ਤੁਹਾਨੂੰ ਕਾਹਦੇ ਵਾਸਤੇ ਲੋਕੀ ਤਨਖਾਹਾਂ ਦਿੰਦੇ ਆ? ਜੇ ਲੋਕੀ ਜਿਹੜਾ ਤੁਹਾਡਾ ਬਜਟ ਹੈ ਉਹਦੇ ਵਿੱਚੋਂ ਸਾਡੇ ਲੋਕ ਟੈਕਸ ਦੇ ਕੇ, ਦੁੱਧ ਤੇ ਟੈਕਸ ਲੱਗਾ ਹੈ, ਤੁਹਾਡੀ ਕੱਲੀ ਕੱਲੀ ਆਟੇ ਤੇ ਟੈਕਸ ਲੱਗਾ, ਹਰ ਚੀਜ਼ ਤੇ ਟੈਕਸ ਲੱਗਾ ਹੈ, ਤੇ ਉਹਦੇ ਵਿੱਚ ਤੁਸੀਂ ਤਨਖਾਹਾਂ ਲੈਂਦੇ ਹੋ, ਤੁਹਾਡੇ ਕੋਲ ਮੁਲਾਜ਼ਮ ਘੱਟ ਨੇ, ਰਖਾਓ ਮੁਲਾਜ਼ਮ। ਤੁਸੀਂ ਵਾਅਦਾ ਕੀਤਾ ਸੀ ਲੋਕਾਂ ਨੂੰ ਅਸੀਂ ਸੇਫਟੀ ਦੇਵਾਂਗੇ, ਇਹ ਸੇਫਟੀ ਮਿਲ ਰਹੀ ਹੈ? ਮੈਂ ਬੇਨਤੀ ਕਰਨਾ ਵਾਰ-ਵਾਰ ਐਸਪੀ ਸਾਹਿਬ, ਇਹ ਡਿਪਟੀ ਸਾਹਿਬ ਜਿਹੜਾ ਸੁੱਤਾ ਕੁੰਭਕਰਨ ਨੀਂਦ ਤਰ੍ਹਾਂ, ਤੇ ਐਸਐਚਓ, ਜਾਂ ਤੇ ਚੋਰ ਫੜ ਕੇ ਦਿਓ, ਨਹੀਂ ਤੇ ਕੱਢਾਂਗੇ ਤੁਹਾਡਾ ਉਹੀ ਹਾਲ ਕਰਾਂਗੇ ਜਿਹੜਾ ਕੀਤਾ ਨਹੀਂ ਕਦੀ ਕਿਸੇ ਨੇ। ਧੰਨਵਾਦ।